ਨਹੀਂ ਹੈਗਾ ਸਾਡਾ ਪਾਲੀ ਚਾਹੀਦਾ ਚੈਂਪੀਅਨ ਖਾਣੇ ਦੇ ਵਿੱਚ ਸਾਨੂੰ ਪਾਉਂਦੇ ਨਹੀਂ ਹੈਗੇ ਕਹਿੰਦੇ ਨੇ ਸਾਲੇ ਨੇ ਦੋ ਮਾਰੋ ਜੁੱਤੀਆਂ ਇਹਨਾਂ ਦਾ ਨੰਬਰ ਹੀ ਨਾ ਪਾਓ ਇਹ ਕੰਮ ਖਰਾਬ ਕਰਨਗੇ ਹਾਂ
ਇੱਧਰ ਸੁਣ। ਇੱਧਰ ਸੁਣੀ ਕਰਾਂ ਆ ਪੱਠ ਆ ਪੱਠ
ਅਸੀਂ ਵੀ ਰਾਜੂ ਦੇ ਚੇਲੇ ਆ
ਮੇਰੇ ਚੇਲੇ ਨੇ ਇਹ।
ਪਹਿਲੇ ਨੰਬਰ ਤੇ ਸੀ
ਬਾਬੇ ਰਿੰਗ 'ਚ ਪਤਾ ਹੈ, ਡਾਕਟਰਾਂ ਨੂੰ ਨੌਲੇਜ ਨਹੀਂ ਹੈਗੀ ਇੰਨੀ ਨੌਲੇਜ ਨਹੀਂ ਹੈਗੀ ਡਾਕਟਰਾਂ ਨੂੰ ਆ, ਨਹੀਂ ਹੈਗੀ ਬਾਬੇ
ਉਹ ਤੂੰ ਛੱਡ ਤੂੰ ਰੰਗ ਚ ਕਰਦੀ ਜੱਜਮੈਂਟ ਹੁਣ ਸੁਣ ਆ ਭੰਗੜੇ ਪਾਉਣ ਵਾਲਾ ਹੀ ਆ ਖੜਾ
ਨਹੀਂ ਇਹ ਜਿੱਤੀ ਇਹ
ਉਹ
ਭੰਗੜੇ ਪਾਉਣ ਵਾਲਾ ਹੀ ਆ ਖੜਾ
ਜਿੱਤੀ
ਜਾਂ ਮੈਂ ਲੱਖ ਰੁਪਿਆ ਧਰੂੰਗਾ ਜੇ ਤੇਰੇ ਡਾਕਟਰ ਮੇਥੋਂ ਚੱਕਵੀਂ ਬੱਕਰੀ ਕੱਢ ਦੇਣਾ ਪਾਲੀ ਸੁਣਦੇ ਨੇ ਸਾਰੇ
ਇੱਕ
ਸਟਾਰ ਕੋਈ ਨਹੀਂ ਹੈਗਾ ਸਾਡਾ ਪਾਲੀ ਚਾਹੀਦਾ ਚੈਂਪੀਅਨ ਖਾੜੇ ਦੇ ਵਿੱਚ
ਤਾਂ ਸੁਣ ਲਾ ਉਹਨੂੰ ਇਹ ਪੁੱਛ ਲਈ ਵੀ ਕਿਹੜੇ ਮੇਲੇ ਤੋਂ ਜਿੱਤੀ ਆ, ਤੀਜਾ ਨੰਬਰ ਵੀ ਕੀਤਾ ਮੈਂ ਲੈ ਰੂ 50 ਦੀ ਲਿਆ
ਆਪਾਂ ਤਾਂ ਬਾਬੇ ਮੇਲੇ
ਕਿਹੜੇ ਨੰਬਰ ਤੋਂ ਤਾਂ ਪਹਿਲੇ
ਲਿਆ
ਦੱਸਣ ਵਾਸਤੇ
ਸੂਏ ਤਾਂ
ਸਨੱਖ ਦੇਖਿਆ ਮੇਲਾ ਨਹੀਂ
ਨੰਬਰ ਵਾਲੀ ਤੇ ਰੁਪਈਆ
ਪਹਿਲੇ ਹੀ
ਦੇਖਿਆ ਆਪਾਂ ਨੇ
ਲਾਉਣਾ
ਸੂਏ ਪਾਠਾ ਤੇਰੇ ਵਾਲੀ ਨੂੰ ਦੁੱਗਣਾ ਦੁੱਧ ਦਵਾ
ਆਪਾਂ ਨੇ ਮੇਲੇ 'ਚ ਸਨੱਖ ਦੇਖਿਆ
ਉਹ ਵੀਰ ਮੇਰੇ ਦੁੱਧ ਨੂੰ ਦੁੱਧ ਮੈਂ 5 ਲੀਟਰ
ਦਾਂਗੇ
ਆ ਚੱਲ ਆਇਆ ਓਏ
ਵਾਲੀ ਦੇ ਦਿੰਦਾ ਤੈਨੂੰ
ਚੱਕਵੀਂ ਚੱਕਾਂਗੇ ਨਾਲੇ ਪਿੰਡਾ ਸਾਫ ਇਹਦੇ ਨਾਲੋਂ ਚੱਕਵਾਂ ਚੱਕ
ਚੇਲੇ ਨੇ ਮੇਰੇ ਐਨ ਕਾੜ ਕੇ ਬਣਾਏ ਹੋਏ 100 ਬੱਕਰੀ ਦਾ ਮਾਲਕ ਹੈ ਨਾਲੇ ਛੜਾ ਯਾਰ ਹੈ ਛੜੋਗੇ ਨੂੰ ਐ ਕਹਿੰਦਾ ਪਹਿਲਾਂ ਖਰਚਾ ਮੈਂ ਦਾਣੀਆਂ ਵੱਢਣਾ ਫਿਰ ਲਾਉਣਾ ਮੈਡਮ ਸਾਹਿਬ ਜੱਫਾ ਤੇਰੇ ਨਾਲ
ਛੜਾ ਯਾਰ ਇਹ
ਉਹ ਵੀਰੇ ਜਿੱਦੀ ਸੁਣਨਾ ਇਹਨੂੰ ਪੱਠ ਨੂੰ ਜਿੱਤ ਜਾਵੇ ਨਾ ਪੱਠ ਇੱਕ ਮਿੰਟ ਰਾਜੂ ਓ ਰਾਜੂ ਓ ਰਾਜੂ ਇਹ ਕਹਿੰਦਾ ਲੱਥ ਨੇ ਲੱਥ ਨਹੀਂ ਆਉਣਾ ਰੁਪਈਏ 50 50 ਹਜ਼ਾਰ ਦੀ ਸ਼ਰਤ ਜੇ ਰਿੰਗ 'ਚ ਜਿੱਤ ਜਾਵੇ
ਕਿਹੜਾ ਕਹਿ ਦੂ ਪੰਜਾਬ ਚੋਂ ਪਾਲੀ ਕੋਈ ਨਹੀਂ ਕਹਿ ਸਕਦਾ ਜੱਫੇ ਲਾਏ ਨੇ ਸ਼ੇਰ ਨੇ
ਕਿਵੇਂ
ਜੇ ਇਹਨੂੰ ਰਿੰਗ 'ਚ ਜਿੱਤ ਜਾਵੇ 50 50 ਹਜ਼ਾਰ ਦੀ
ਰਿੰਗ 'ਚ ਬਾਬੇ ਰਿੰਗ 'ਚ ਪਤਾ ਹੈ ਡਾਕਟਰਾਂ ਨੂੰ ਨੌਲੇਜ ਨਹੀਂ ਹੈਗੀ ਇੰਨੀ ਨੌਲੇਜ ਨਹੀਂ ਹੈਗੀ ਡਾਕਟਰਾਂ ਨੂੰ ਜਿੰਨੀ ਪਾਲੀਆਂ ਨੂੰ ਹੈ ਪਾਲੀਆਂ ਨੂੰ ਨੌਲੇਜ ਹੈ ਇੰਨੀ
ਉਹ ਤੂੰ ਛੱਡ ਤੂੰ ਰਿੰਗ 'ਚ ਕਰਦੀ ਜੱਜਮੈਂਟ ਹੁਣ ਭੱਜ ਨਾ ਇਹ ਭਾਈ ਜੇ
ਫੜ ਕੇ ਵਹੀ ਸਿੰਘ
ਡਾਕਟਰਾਂ ਨੂੰ ਹੈ ਨਹੀਂ ਗੀ ਹੈਂ?
ਰਾਜੂ ਨੂੰ ਦੱਸ ਦੇ ਇੱਕ ਮਿੰਟ
ਜਿਹੜੀ ਅਸਲੀ ਚੀਜ਼ ਆ ਡਾਕਟਰ
ਡਾਕਟਰਾਂ ਨੂੰ ਨਹੀਂ ਹੈਗੀ ਨੌਲੇਜ ਚੰਗੀ ਚੰਗੀ ਬੱਕਰੀ ਨੂੰ ਕੱਢਦੇ ਡਾਕਟਰ ਦਾ ਡਾਕਟਰਾਂ ਨੂੰ ਨੌਲੇਜ ਨਹੀਂ ਹੈਗੀ।
ਇੱਧਰ ਸੁਣ ਇੱਧਰ ਇੱਧਰ
ਡਾਕਟਰ ਦਾ ਚੰਗੀਆਂ ਚੰਗੀਆਂ ਨੂੰ ਕੱਢ ਦਿੰਦੇ ਵਾ ਬੱਚੋ ਰਿੰਗ ਚੋਂ
ਇੱਧਰ ਸੁਣ ਆ ਭੰਗੜੇ ਪਾਉਣ ਵਾਲਾ ਹੀ ਆ ਖੜਾ
ਬਾਲਣ ਤੇ ਵੀਡੀਓ ਇਹਨਾਂ ਨੂੰ
ਭੰਗੜੇ ਪਾਉਣ ਵਾਲਾ ਹੀ ਆ ਖੜਾ ਐਵੇਂ ਨਹੀਂ ਕਹਾ ਤੂੰ ਕਹਿੰਦਾ 50 ਦੀ ਖਰੀਦੂ ਮੈਂ 50 ਨਾਮ ਦਊਂ ਜੇ ਤੈਨੂੰ ਕੱਟ ਦੂੰ
ਡਾਕਟਰਾਂ ਨੂੰ
ਚੰਗੀਆਂ ਚੰਗੀਆਂ ਨੂੰ ਕੱਢ
ਜੇ ਜੇ ਤੇਰੇ ਡਾਕਟਰ ਜਾਂ ਮੈਂ ਲੱਖ ਰੁਪਿਆ ਧਰੂੰਗਾ ਜੇ ਤੇਰੇ ਡਾਕਟਰ ਮੇਥੋਂ ਚੱਕਵੀਂ ਬੱਕਰੀ ਕੱਢ ਦੇਣਾ ਪਾਲੀ ਸੁਣਦੇ ਨੇ ਸਾਰੇ
ਮੈਂ ਲੱਖ ਦੀ ਤਾਂ ਹੀ ਨਹੀਂ ਦਿੰਦਾ ਇੱਕ ਮਿੰਟ
ਮੁੰਡਾ ਅਮਰ
ਠੀਕ ਹੈ
ਓ ਰਾਜੂ ਇਹਨੂੰ ਰੱਸੀ ਕਰਾ ਪੱਠ ਬਾਰੇ ਵੀ ਆ ਚਾਰ ਦੰਦ ਅੱਠ ਦੰਦ ਦੀ ਦੂਜਾ ਨੰਬਰ ਕਰਕੇ ਆਈ ਸੀ ਲਦਾਲ
ਸ਼ੌਕੀ ਦਾ ਨਾ ਜਿੱਤੀਆਂ ਹੋਈਆਂ
ਦੂਜਾ ਤਾਂ ਐ ਤਾਂ ਬਾਬੇ ਮੰਨਦਾ ਮੈਂ ਤੇਰੀ ਗੱਲ ਪਰ
ਨਾ ਜਿੱਤੀਆਂ
ਸਮਝ ਗਏ ਨਾ?
ਇਹਨਾਂ ਨੂੰ ਡਾਕਟਰਾਂ ਨੂੰ ਇੰਨੀ ਨੌਲੇਜ ਨਹੀਂ ਹੈਗੀ ਇਹਨਾਂ ਬਾਰੇ ਪਰ ਉਹ
ਇਹਨੂੰ ਜਿੱਤੀ ਪਤਾ ਕਿਹੜੀ ਸੀ ਇਹਨੂੰ
ਨੌਲਜ ਨੂਲਜ ਨਹੀਂ ਹੈਗੀ ਨੌਲਜ
ਪੱਠ ਉਹ ਪੱਠ
ਇਹਨੂੰ ਜਿੱਤੀ ਸੀ 2
ਪਾਲੀਆਂ
ਸਾਡੇ ਵਾਲੀ ਨਾਲੋਂ
ਲੱਖ 10
ਨੂੰ ਹੋਊਗੀ
ਥੋੜਾ ਰਿੰਗ
ਹਜ਼ਾਰ ਵਾਲੀ
ਜਿਨ੍ਹਾਂ ਨੇ ਬੂਟੇ ਲਾ ਕੇ ਤੋਰੀਆਂ
ਕੋਈ
ਅੱਧੇ ਨੰਬਰ ਤੇ
ਨੇ ਇਹ ਬੱਕਰੀਆਂ ਅੱਜ ਦੇ ਸਟਾਰ ਬਣ ਕੇ ਜਿਹੜੇ ਫਾਰਮ ਵਾਲੇ ਸਟਾਰ ਕੋਈ ਨਹੀਂ ਹੈਗਾ ਸਾਡਾ ਪਾਲੀ ਚਾਹੀਦਾ ਚੈਂਪੀਅਨ ਖਾਣੇ ਦੇ ਵਿੱਚ ਸਾਨੂੰ ਪਾਉਂਦੇ ਨਹੀਂ ਹੈਗੇ ਕਹਿੰਦੇ ਨੇ ਸਾਲੇ ਨੇ ਦੋ ਮਾਰੋ ਜੁੱਤੀਆਂ ਇਹਨਾਂ ਦਾ ਨੰਬਰ ਹੀ ਨਾ ਪਾਓ ਇਹ
ਹੈ ਜੇ ਦੋ ਚੱਕਮਾ ਪਿੰਡਾ ਦਾ ਪੱਠ ਸਾਫ ਹੋਈ ਤਾਂ
ਇੱਧਰ ਸੁਣ।
ਕੰਮ ਖਰਾਬ ਕਰਨਗੇ
ਅਸੀਂ
ਇੱਧਰ ਸੁਣੀ ਕਰਾਂ
ਹਾਂ
ਵੀ ਰਾਜੂ ਦੇ ਚੇਲੇ ਆ
ਆ ਪੱਠ ਆ ਪੱਠ ਪਹਿਲੇ ਨੰਬਰ ਤੇ ਸੀ ਆ ਪੱਠ ਪਹਿਲੇ ਤੇ ਸੀ ਮੈਂ ਤਿੰਨੇ ਇਕੱਠੀਆਂ ਦਵਾਂ
ਮੇਰੇ ਚੇਲੇ ਨੇ ਇਹ। ਹਾਂ
ਸੋਨੂੰ ਪਰਾਂ ਹੋ ਜਾ ਮੂੰਹ ਘੁਮਾ ਲੈ ਇੱਧਰ
ਤਿੰਨਾਂ ਚੋਂ ਜਿਹੜੀ ਤੈਨੇ ਲਈ ਆ ਇਹਨਾਂ ਤਿੰਨਾਂ ਚੋਂ ਇੱਕ ਨੂੰ ਵੀ ਜਿੱਤ ਜੇ ਇਹਨਾਂ ਤਿੰਨਾਂ ਚੋਂ ਇੱਕ ਨੂੰ ਜਿੱਤੀ ਆ 50000
ਨਹੀਂ ਬੱਕਰੀ ਤੇਰੀ ਉਹ ਜਿੱਤੀ ਹੋਈ ਹੈ, ਜਿੱਤੀ ਹੋਈ ਹੈ ਉਹ ਤਾਂ ਜਿੱਤੀ ਜਿੱਤੀ ਹੋਈ ਹੈ ਜਿੱਤੀ ਉਹ ਤਾਂ ਮੈਂ ਮੰਨਦਾ ਜਿੱਤੀਆਂ ਹੋਈਆਂ
ਰਾਜੂ ਜੇ ਇਹਨੂੰ ਮਾਣਾ ਮਾਂ ਆਪਾਂ ਨੂੰ ਨਹੀਂ ਆ
ਐ ਤਾਂ ਵਿਸਾਖੀ ਜਿੱਤੀ ਹੋਈ ਹੋਵੇ ਬਾਬੇ ਐ ਤਾਂ ਚਾਹੇ ਵਿਸਾਖੀ ਜਿੱਤੀ ਹੋਵੇ ਬਾਬੇ ਪਰ ਪਾਲੀ ਤੋਂ ਕੋਈ ਨਹੀਂ ਜ਼ਿਆਦਾ ਜਿੱਤ ਸਕਦਾ ਜਿਹੜਾ ਅਸਲੀ ਪਾਲੀ ਆ ਉਹ ਤੋਂ ਕੋਈ ਜ਼ਿਆਦਾ ਨਹੀਂ ਜਿੱਤ
ਉਹ ਵੀਰੇ ਤੇ ਇੱਕ ਮਿੰਟ ਸੁਣ ਤਾਂ ਲੈ ਮੇਰੀ ਤਾਂ ਸੁਣ ਲੈ ਤੂੰ ਸੁਣ ਤਾਂ ਲੈ ਤੂੰ ਵੀ ਪਾਲੀਆਂ ਅਸੀਂ ਵੀ ਘੱਟ ਨਹੀਂ ਸਾਡੇ ਪਿਓਾਂ ਨੇ ਧਰਤੀ ਪੱਟ ਕੇ ਪਾ ਕੀਤਾ ਪਾਲਿਆ ਸਮਝ ਗਏ ਨਾ ਸਾਡੇ ਪਿਓ ਨੇ ਜ਼ਿਮੀਦਾਰ ਛੱਡ ਦੇ ਤੂੰ ਜਿੰਨੇ ਸਾਡੇ ਪਿੰਡ 'ਚ ਜ਼ਿਮੀਦਾਰਾਂ ਬੱਕਰੀਆਂ ਸੀ ਪੂਰੇ ਪੰਜਾਬ 'ਚ ਨਹੀਂ ਸੀ ਸਮਝ ਗਏ ਨਾ 42 42 ਇੰਚ ਦੀਆਂ ਬੱਕਰੀਆਂ 2-200 ਬੱਕਰੀ 2-200 ਭੇਡ
ਮੇਰੀ ਗੱਲ ਸੁਣ ਜ਼ਿਮੀਦਾਰ ਤਾਂ ਹੁਣ ਬੱਕਰੀਆਂ ਰੱਖਣ ਲੱਗੇ ਨੇ ਦੁਨੀਆ ਤਾਂ ਉਹ ਉਦੋਂ ਤਾਂ ਸਾਡੇ ਵੀ ਬਥੇਰੀਆਂ ਦੀਆਂ
ਐ ਤਾਂ ਸਾਡੇ ਬਹੁਤ ਆ ਕੇ ਵਗ ਗਿਆ ਉਹਨੇ
ਪਰ ਇਹ ਨਾ
ਇਲਾਕੇ ਦਾ ਨਾ
ਉਹਨੇ ਮਿੰਟ ਆ ਕੇ ਵਗ ਗਈ
ਕਰ ਤੂੰ ਵੀ ਕਹੂਗਾ ਤੂੰ ਜ਼ਿਮੀਦਾਰ ਉਹ ਉਹ ਸੋਹਣੇ ਤੇਰਾ ਇਹ ਕਿੱਤਾ ਹੀ ਜ਼ਿਮੀਦਾਰਾਂ ਦਾ
ਅ- ਅੱਠਵੀਂ ਪੀੜ੍ਹੀ ਚ ਲਾਣੇਦਾਰ ਮੈਂ ਬਾਬੇ
ਨਾ ਸਾਰਿਆਂ ਨੂੰ
ਮੈਂ
ਇਹ ਕਿੱਤਾ ਹੀ
ਪਤਾ
ਬੱਕਰੀਆਂ
ਜ਼ਿਮੀਦਾਰਾਂ ਦਾ
ਸਾਰਿਆਂ ਦੀ ਇਹ
ਰੱਖਦਾ
ਕਿੱਤਾ ਦਾ ਸਾਰਿਆਂ ਦੀ ਹੈ
ਦਿੱਤਾ ਨਾ ਇਹ ਨਾ ਅਸੀਂ
ਤੁਸੀਂ ਹੁਣ ਰੱਖਣ ਲੱਗੋ 10 ਸਾਲ ਤੋਂ।
ਨਾ
ਸਾਰੀ ਰੱਖਣ ਲੱਗੇ
ਮਾਝੇ ਮਾਝੀ ਦਾ ਟਿੱਬੇ ਤੇ ਦਾ ਦਾਦਾ ਬੱਕਰੀਆਂ ਚਾਰਿਆ ਕਰਦਾ
ਨਾ 10 ਸਾਲਾਂ ਦਾ ਕਾਹਨੂੰ ਆ ਐਦਾ ਕੋਲੇ ਹੀ ਭੈਣ ਚੋਦ ਦੇ ਸੰਗੋਚ ਲਿਬੜੇ ਰਹਿੰਦੇ ਤੇ ਸਾਡੇ ਤਾਂ
ਇੱਕ ਨਹੀਂ ਕਰੀਦਾ ਵੀ ਆਹ ਜਿੱਤ ਜਾਓ ਤੂੰ ਇੱਕ ਮਿੰਟ
ਸਾਡੇ ਦਾਦੇ ਦੇ ਵੀ ਪਿਓ ਦੇ ਵੀ
ਇਹਦੇ ਲਈ ਚੰਗੀਆਂ ਬੱਕਰੀਆਂ ਸਭ ਨੂੰ ਪਤਾ ਹੈ ਵੀ
ਉਹ ਜਿਹਨੇ ਘਰੋਂ ਪਾਲ ਕੇ ਬਾਬਾ ਜੀ
ਰਾਜੂ ਵੀ ਪੱਤੋ ਗੈਲੋਂ ਲੱਗਿਆ ਸੀ ਸਾਡੇ ਪਿਓ ਦਾ
ਪੰਜਾਬ ਚੋਂ ਇਹਦੇ ਲਈ ਚੰਗੀਆਂ ਨੇ ਸਭ ਨੂੰ ਪਤਾ ਹੈ।
ਰਾਜੂ ਉਹ ਰਾਜੂ ਇੱਕ ਮਿੰਟ ਇੱਕ ਮਿੰਟ।
ਅੱਜ ਅੜਿਆ ਵੀ ਤਾਂ ਹੀ ਹੈ ਇਹ
ਇੱਧਰ ਸੁਣ ਚਲੋ ਆਪਾਂ ਹੱਸਦੇ ਹਾਂ, ਲੜਦੇ ਨਹੀਂ।
ਨਾ
ਨਾ ਨਾ
ਓਏ
ਲੜਦੇ
ਨਾ ਨਾ ਲੜਨ ਵਾਲੇ ਦੇਖ
ਗੱਲ ਤਾਂ ਸੁਣ ਲੈ ਬਾਬਾ ਜੀ ਓ ਯਾਰ ਚੁੱਪ ਤਾਂ ਕਰ ਜਾ ਓ ਇੱਧਰ ਸੁਣ ਆਪਾਂ ਇੱਥੋਂ ਬੰਦਿਆਂ ਨੂੰ ਹੋਰ ਲੱਭੂ ਕੁਛ।
ਅੱਜ ਜਿਹੜਾ ਵੀ ਕਹਿੰਦਾ ਝੰਡੀ ਚੱਕਵਾ ਮੁੰਡਾ ਅਮਰ ਦਾ ਹੈਗਾ। ਮੇਰੇ ਸਕੇ ਭਾਈ ਦਾ ਮੁੰਡਾ ਹੈ।
ਓਏ ਸੁਣ ਤਾਂ ਲੈ ਜਿਹੜੇ ਬੰਦੇ ਕਹਿੰਦੇ 20000 ਦੀ ਬੱਕਰੀ ਆ ਜਾਂਦੀ ਆ। ਉਹ ਸੁਣ ਤਾਂ ਲੈ ਇੱਕ ਮਿੰਟ ਸੁਣ।
ਬਾਬੇ ਜੀ ਇਹ ਜਿੱਤ ਕੇ ਆਈ ਹੈ ਦਦਾਲ ਮੇਰੇ ਐ ਤਾਂ ਮੰਨਦਾ ਮੈਂ
ਉਹਨਾਂ ਬੰਦਿਆਂ ਨੂੰ ਪਤਾ ਲੱਗ ਜੂ 50 50 ਲੱਖ ਲੱਖ ਦੀ ਬੱਕਰੀ ਹੈਗੀ ਕਿ ਨਹੀਂ ਹੈਗੀ
ਹਾਂ
ਹੈਗੀ ਹੈਗੀ
ਆ ਖੜੇ ਆ ਬਾਬਾ ਜੀ ਆ ਬੱਕਰੀ ਅੱਜ ਤੋਂ 2 ਸਾਲ ਪਹਿਲਾਂ ਕਿੱਡੀ ਖਊ ਆ ਪੱਠ ਅੱਜ 6 ਦੰਦ ਆ ਖੀਰੀ ਹੋ ਗਈ ਨਾ ਇਹ ਖੀਰੀ ਪੱਠ ਸਿੰਘ ਵਸਾ ਕੇ ਅਸੀਂ 40000 ਦੀ ਲਈ ਸੀ।
ਹੈਗੀ ਹੈਗੀ। ਛੋਟੀ ਜਿਹੀ ਹਾਂ। ਹਾਂ ਨਹੀਂ ਤੇ ਮੈਨੂੰ ਪਤਾ ਹੈ।
ਲਾਹੌਰ ਦੇ ਮੇਲੇ ਤੇ।
ਪਤਾ ਹੈ ਮੈਨੂੰ।
ਤੇ ਖੀਰੀ ਪੱਠ 40 ਦੀ ਲਈ ਤੇ ਅੱਜ 6 ਦੰਦ ਕਿੰਨੇ ਦੀ ਹੈ? ਚਾਰ ਮੇਲਿਆਂ ਦੀ ਚੈਂਪੀਅਨ ਚਾਰ ਮੇਲਿਆਂ ਦੀ ਚੈਂਪੀਅਨ
ਅੱਜ 100 ਰੁਪਈਆਂ ਦੀ 100 ਰੁਪਈਆਂ ਦੀ ਹੈ। ਫਿਰ ਹੁਣ ਬਾਬਾ ਤੈਨੂੰ 50000 ਦਵਾ ਦਈਏ ਇਹਦਾ ਵੇਚਦਾ ਹੀ ਨਹੀਂ ਭਾਈ ਬਾਬਾ ਥੱਲੇ ਹੀ ਭੱਜ
ਨਾ
ਏ ਫੜ ਲੈ।
ਗਿਆ ਬਾਬਾ ਤੇਰੇ ਤੇ ਮੁੰਡਾ ਆ ਜਾ।
ਅੰਦਰ ਵੱਡਾ ਮੰਤਰ
ਇਹ ਰਾਜੂ
ਅਸੀਂ ਕਾਹਨੂੰ ਲਵੇ ਚੱਕ ਕਰਦੇ ਆ ਵੀ ਇਹ ਲੈ ਕੇ ਕੱਚੇ ਪੂਰੇ।
ਆਇਓ ਆਇਓ ਓਏ ਆ ਜਾ ਸੋਨੂ ਓਏ ਓਏ ਆਪਾਂ ਨੇ ਨਹੀਂ ਲੈਣੀ ਪੰਜਾਹ ਦੀ ਕੋਈ ਨਹੀਂ ਕੋਈ ਨਹੀਂ।
ਧੰਨਵਾਦ ਧੰਨਵਾਦ।
ਆ ਜਾ।